ਜਗ੍ਹਾ ਉੱਤੇ ਲੰਗਰ ਲੱਗੇ ਆਪਣੇ ਲਈ ਜਲ ਪ੍ਰਸ਼ਾਦਿਆਂ ਦੇ। ਉਹਨਾਂ ਦਿਨਾਂ ਵਿੱਚ ਇੱਥੇ ਕੁਛ ਨਹੀਂ ਸੀਗਾ ਤੇ ਉਹ ਫਿਰ ਵੀ ਡਟੇ ਰਹੇ। ਉਹਨਾਂ ਨੂੰ ਪਤਾ ਵੀ ਸੀ ਕਿ ਜ਼ਾਲਮ ਸਾਡੇ ਉੱਤੇ ਇੰਨੀ ਤਾਦਾਦ ਵਿੱਚ ਚੜ੍ਹ ਆਇਆ, ਫਿਰ ਵੀ ਡਟੇ ਰਹਿਣਾ ਉਹ ਉਹਨਾਂ ਦੇ ਹੀ ਹੌਸਲੇ ਸੀ। ਹੁਣ ਨਹੀਂ ਕੋਈ ਡਟ ਸਕਦਾ।
ਕੀ ਲੱਗਦਾ ਨਹੀਂ ਭੈਣ ਜੀ, ਦਿੱਲੀ ਦੀਆਂ ਜਿਹੜੀਆਂ ਹਕੂਮਤਾਂ ਨੇ, ਸਰਕਾਰਾਂ ਨੇ, ਸ਼ੁਰੂ ਤੋਂ ਜਿਹੜੀਆਂ ਸਿੱਖਾਂ ਵਿਰੁੱਧ ਰਹੀਆਂ ਨੇ, ਹਮੇਸ਼ਾ ਸਿੱਖਾਂ ਦੇ ਖਿਲਾਫ ਰਹੀਆਂ ਨੇ, ਹਮੇਸ਼ਾ ਸਿੱਖਾਂ ਨੂੰ ਮਾੜਾ ਸਮਝਿਆ?
ਹਾਂਜੀ, ਬਿਲਕੁਲ ਸਰ, ਇਹ ਤਾਂ ਆਪਾਂ ਨੂੰ ਵੀ ਪਤਾ, ਆਪਣੇ ਵੱਡੇ ਵਡੇਰਿਆਂ ਨੂੰ ਵੀ ਪਤਾ ਤੇ ਹੁਣ ਵੀ ਆਪਾਂ ਨੂੰ ਪਤਾ ਹੈ ਕਿ ਸਮੇਂ ਦੀ ਜਿਹੜੀ ਵੀ ਸਰਕਾਰ ਆਉਂਦੀ ਰਹੀ ਆ, ਖਾਸ ਕਰਕੇ ਕਾਂਗਰਸ ਦੀ ਸਰਕਾਰ ਨੇ ਬਹੁਤ ਜ਼ਿਆਦਾ ਆਪਣਾ ਘਾਣ ਕੀਤਾ ਹੈ। ਉਹਨਾਂ ਦਿਨਾਂ ਵਿੱਚ ਮੰਨ ਲਓ ਵੀ ਇੱਥੇ ਤੇ ਆਪਾਂ ਨੂੰ ਪਤਾ ਸੀਗਾ ਵੀ ਇੱਥੇ ਤੇ ਘੇਰਾ ਪਾਇਆ ਹੋਇਆ ਸੰਤਾਂ ਨੂੰ। ਉਹ ਜਿਹੜੇ 27 ਗੁਰਦੁਆਰੇ ਨਜਾਇਜ਼ ਢਾਏ ਗਏ, ਉਹਨਾਂ ਵਿੱਚ ਕਿਹੜੇ ਸੰਤ ਲੁਕੇ ਸੀ? ਸੰਤਾਂ ਦਾ ਸਾਰਿਆਂ ਨੂੰ ਪਤਾ ਸੀ ਵੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ। ਫਿਰ ਵੀ ਇਹਨਾਂ ਨੇ ਉਹ ਜਿਹੜੀਆਂ ਲੈਬੋਰਟਰੀਆਂ, ਜਿਹੜੀਆਂ ਲਾਇਬ੍ਰੇਰੀਆਂ ਸਾਡੀਆਂ ਸਾੜੀਆਂ, ਇੰਨੀਆਂ ਇਤਿਹਾਸਕ ਪੋਥੀਆਂ ਸਾਡੀਆਂ ਉਹ ਸਾੜੀਆਂ ਗਈਆਂ, ਉਹ ਸਾਡਾ ਨੁਕਸਾਨ ਕਦੇ ਪੂਰਾ ਨਹੀਂ ਹੋ ਸਕਦਾ। ਉਹ ਜਿਹੜੀਆਂ ਸਾਡੇ ਇੱਥੋਂ ਚੌਰ ਸਾਹਿਬ ਚੋਰੀ ਹੋਏ ਆ, ਜੋ ਕੀਮਤੀ ਨਗੀਨੇ ਚੋਰੀ ਹੋਏ ਆ, ਉਹਦੀ ਕਾਂਗਰਸ ਸਰਕਾਰ ਕਦੇ ਵੀ ਭਰਪਾਈ ਨਹੀਂ ਕਰ ਸਕਦੀ। ਹਾਂ, ਇਹ ਹੋ ਸਕਦਾ ਵੀ ਉਹਨਾਂ ਨੇ ਅਕਾਲ ਤਖਤ ਸਾਹਿਬ ਦੀ ਮੁਰੰਮਤ ਜ਼ਰੂਰ ਉਹਨਾਂ ਨੇ ਕਰਾਈ ਆ। ਉਹ ਵੀ ਉਹਨਾਂ ਨੂੰ ਇਹ ਡਰ ਸੀਗਾ ਕਿ ਕਿਤੇ ਆਉਣ ਵਾਲੀਆਂ ਸਾਡੀਆਂ ਜਿਹੜੀਆਂ ਨਸਲਾਂ ਏ, ਉਹਨਾਂ ਦੇ ਦਿਲ ਵਿੱਚ ਜ਼ਿਆਦਾ ਕ੍ਰੋਧ ਨਾ ਹੋਵੇ। ਹੁਣ ਤਾਂ ਇੰਦਰਾ ਗਾਂਧੀ ਤੱਕ ਹੀ ਸੀਮਤ ਰਿਹਾ ਨਾ, ਇਸ ਤੋਂ ਬਾਅਦ ਵਿੱਚ ਹੋ ਸਕਦਾ ਸੀ ਹੋਰ ਵੀ ਅੱਗੇ ਤੱਕ ਜਾਂਦਾ।
ਕੀ ਲੱਗਦਾ ਨਹੀਂ ਉਸ ਵਕਤ ਜਿਹੜੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਉਹਨਾਂ ਤੇ ਵੀ ਜਿਹੜੀਆਂ ਵਾ ਅੰਨ੍ਹੇਵਾਹ ਜਿਹੜੀ ਗੋਲੀ ਚਲਾਈ ਗਈ ਆ, ਉਹਨਾਂ ਨੂੰ ਜ਼ਖਮੀ ਕੀਤਾ ਗਿਆ?
ਹਾਂਜੀ, ਬਿਲਕੁਲ ਸਰ, ਇਹ ਤਾਂ ਸਾਰਿਆਂ ਨੂੰ ਪਤਾ ਹੈ ਕਿ ਜ਼ਾਲਮ ਸਰਕਾਰ ਨੇ ਉਹਨਾਂ ਨੂੰ ਬੜੇ ਬੁਰੇ ਤਰੀਕੇ ਦੇ ਨਾਲ ਸ਼ਹੀਦ ਕੀਤਾ ਗਿਆ ਤੇ ਉਹਨਾਂ ਨੇ ਬਹੁਤ ਹਿੰਮਤ ਦੇ ਨਾਲ ਤੇ ਨਿਡਰਤਾ ਦੇ ਨਾਲ ਭਿੰਡਰਾਂ ਵਾਲੇ ਸੰਤ ਜਰਨੈਲ ਸਿੰਘ ਖਾਲਸਾ ਲੜੇ ਤੇ ਲੜਦੇ ਰਹੇ। ਉਹਨਾਂ ਨੇ ਪੂਰੀ ਤਿਆਰੀ ਸੀ ਉਹਨਾਂ ਦੀ, ਉਹਨਾਂ ਨੇ ਜੋ ਕੁਛ ਕਿਹਾ ਉਹਨਾਂ ਨੇ ਕਰਕੇ ਵਿਖਾਇਆ। ਉਹਨਾਂ ਨੇ ਸਿਰਫ ਬੋਲ ਹੀ ਨਹੀਂ ਬੋਲੇ, ਉਹਨਾਂ ਬੋਲਾਂ ਉੱਤੇ ਪਹਿਰਾ ਵੀ ਦਿੱਤਾ ਤੇ ਆਪ ਅੱਗੇ ਵੱਧ ਕੇ ਜ਼ਾਲਮ ਸਰਕਾਰ ਦਾ ਉਹਨਾਂ ਨੇ ਟਾਕਰਾ ਕੀਤਾ।
ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜਾ ਦੇ ਵਿੱਚ ਜਾਂ ਪਹਿਲੀ ਜੂਨ ਲੈ ਕੇ 30 ਜੂਨ ਤੱਕ ਜਿਹੜਾ ਚੱਲਦਾ ਸ਼ਹੀਦੀ ਦਿਹਾੜਾ, ਕੀ ਕਹਿਣਾ ਚਾਹੋਗੇ ਸੰਗਤਾਂ ਨੂੰ, ਕੀ ਅਪੀਲ ਹੈ ਖਾਸ ਕਰਕੇ?
ਹਾਂਜੀ, ਬਿਲਕੁਲ, ਸੰਗਤਾਂ ਨੂੰ ਇਹੋ ਹੀ ਆ ਕਿ ਵੱਧ ਚੜ੍ਹ ਕੇ ਆਪਣੇ ਗੁਰਧਾਮਾਂ ਤੇ ਆਉਣਾ ਚਾਹੀਦਾ ਆਪਾਂ ਨੂੰ, ਤੇ ਆਪਾਂ ਨੂੰ ਚਾਹੀਦਾ ਹੈ ਕਿ ਆਪਾਂ ਆਪਣੇ ਬੱਚਿਆਂ ਨੂੰ ਵੀ ਦੱਸੀਏ ਕਿ ਆਪਣੇ ਉੱਤੇ ਕਿੰਨਾ ਜ਼ਿਆਦਾ ਤਸ਼ੱਦਦ ਹੋਇਆ ਹੈ ਤੇ ਕਿੱਦਾਂ ਮਹਾਂਪੁਰਸ਼ਾਂ ਨੇ ਆਪਣੀ ਰੱਖਿਆ ਕੀਤੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਆਪਾਂ ਕਿੱਦਾਂ ਚੱਲਣਾ ਹੈ ਤੇ ਕੀ ਕੀ ਆਪਣੇ ਬੱਚਿਆਂ ਨੂੰ ਦੱਸਣਾ ਚਾਹੀਦਾ ਹੈ। ਨਿਰਾ ਪੂਰਾ ਮੋਬਾਈਲ ਹੀ ਨਹੀਂ ਦੇਣਾ ਚਾਹੀਦਾ, ਬੱਚਿਆਂ ਨੂੰ ਕਿਤਾਬਾਂ ਦਿਓ ਤੇ ਇਤਿਹਾਸ ਦੇ ਨਾਲ ਜ਼ਰੂਰ ਜੋੜੋ, ਕਿਉਂਕਿ ਆਪਣਾ ਇਤਿਹਾਸ ਬਹੁਤ ਵੱਡਾ ਹੈ।
ਠੀਕ ਹੈ, ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਜਿਹੜੀ